ਅ, ਜਿਵੇਂ ਤੁਸੀਂ ਜਾਣਦੇ ਹੋ, ਇਹ ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਐਮ ਪੰਜਾਬ ਦੇ ਦਿ- ਦਿਸ਼ਾ ਨਿਰਦੇਸ਼ਾਂ ਮੁਤਾਬਿਕ ਅਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਅਸੀਂ ਇਹ ਯੁੱਧ ਨਸ਼ਾ ਵਿਰੁੱਧ ਮੁਹਿੰਮ ਪੰਜਾਬ ਪੁਲਿਸ ਨੇ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਛੇੜੀ ਹੋਈ ਹੈ। ਉਸੇ ਦੇ ਤਹਿਤ ਅੱਜ ਇੱਥੇ ਮੋਗਾ ਸਿਟੀ ਦੇ ਵਿੱਚ ਜਿਹੜਾ ਇਹ ਡਰੱਗ ਹੌਟਸਪੌਟ ਹੈ ਸਾਦਾ ਵਾਲੀ ਬਸਤੀ, ਇੱਥੇ ਅ, ਕਾਸੋ ਦੀ ਆਪਰੇਸ਼ਨ ਕੰਡਕਟ ਕਰਵਾਇਆ ਗਿਆ ਹੈ, ਜਿਹਦੇ ਵਿੱਚ ਐਸਪੀਡੀ, ਡੀਐਸਪੀਡੀ ਤੇ ਡੀਐਸਪੀ ਸਿਟੀ ਗੁਰਪ੍ਰੀਤ, ਇਹਨਾਂ ਦੀ ਅਗਵਾਈ ਹੇਠ ਇਹ ਆਪਰੇਸ਼ਨ ਅੱਜ ਕੰਡਕਟ ਕਰਵਾਇਆ ਗਿਆ ਹੈ। ਇੱਥੇ ਹੁਣ ਤੱਕ ਸਾਦਾ ਵਾਲੀ ਬਸਤੀ ਦੇ ਵਿੱਚ ਚਾਲੀ F I R N D P S act ਦੇ ਤਹਿਤ ਦਰਜ ਹੋ ਚੁੱਕੇ ਹੈ ਤੇ ਤਰਵੰਜਾ ਡਰੱਗ ਸਮਗਲਰਸ ਜਿਹੜੇ ਆ ਉਹ ਅਰੈਸਟ ਹੋ ਚੁੱਕੇ ਹੈ। ਅੱਜ ਦਾ ਜਿਹੜਾ ਕਾਸੋ ਆਪਰੇਸ਼ਨ ਹੈ, ਇਹਦੇ ਵਿੱਚ ਪੰਜ ਐਫ ਆਈ ਆਰਸ ਸਾਡੇ ਵੱਲੋਂ ਦਰਜ ਹੋਣ ਜਾ ਰਹੀ ਹੈ, ਜਿੰਨੀ ਕੁ ਰਿਕਵਰੀਆਂ ਹੋਈ ਹੈ ਤੇ ਜੋ ਰਿਕਵਰੀਜ਼ ਹੁੰਦੀ ਹੈ ਉਹਦੇ ਬਾਰੇ ਅ, ਤੁਹਾਨੂੰ ਦੱਸ ਦਾਂਗੇ ਵੀ ਇਹਦੇ ਵਿੱਚ ਵੀ ਚਿੱਟੇ ਦੀ ਰਿਕਵਰੀ ਹੋਣ ਦੀ ਸੰਭਾਵਨਾ ਸਾਨੂੰ ਲੱਗ ਰਹੀ ਹੈ।
ਕੁਝ ਲੋਕ ਹਿਰਾਸਤ ਚ ਲਿੱਤੇ ਜੀ, ਕੁਝ ਜਾਂ ਡਿਟੇਨ ਕੀਤੇ ਹੋਣ?
ਹਾਂ ਬਿਲਕੁਲ, ਪੰਜ ਲੋਕ ਅਸੀਂ ਡਿਟੇਨ ਕੀਤੇ ਹੋਏ ਹੈ ਤੇ ਉਹਨਾਂ ਦੀ ਅਗਲੀ ਪੁੱਛਤਾਛ ਜਾਰੀ ਹੈ ਵੀ ਉਹਨਾਂ ਦੀ ਬੈਕਵਰਡ ਲਿੰਕੇਜ ਕੀ ਹੈ, ਪਿੱਛੋਂ ਕਿੱਥੋਂ ਨਸ਼ਾ ਲੈ ਕੇ ਆਂਦੇ ਹੈ ਤੇ ਅੱਗੇ ਕਿਹਨੂੰ ਵੇਚਣਾ ਸੀ, ਇਸ ਤਰੀਕੇ ਨਾਲ। ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਅੱਜ ਮੋਗਾ ਜ਼ਿਲ੍ਹੇ ਦੇ ਚਾਰਾਂ ਸਬ ਡਿਵੀਜ਼ਨਾਂ ਦੇ ਵਿੱਚ ਹਰੇਕ ਸਬ ਡਿਵੀਜ਼ਨ 'ਚ ਦੋ ਜਾਂ ਤਿੰਨ ਥਾਵਾਂ ਤੇ ਇਸ ਤਰੀਕੇ ਦੇ ਕਾਸੋ ਆਪਰੇਸ਼ਨਸ ਕੰਸਰਨਡ ਡੀਐਸਪੀ ਤੇ ਐਸਐਚਓਜ਼ ਦੇ ਅੰਡਰ ਕੰਡਕਟ ਕਰਵਾਏ ਗਏ ਹੈ। ਸੋ ਇਹਦੇ ਵਿੱਚ ਅੱਠ ਜੀਓਜ਼, ਅੱਠ ਐਸਐਚਓਜ਼ ਅਤੇ ਤਿੰਨ ਸੌ ਦੇ ਕਰੀਬ ਅ, ਜ਼ਿਲ੍ਹੇ ਦੀ ਫੋਰਸ ਨੇ ਹਿੱਸਾ ਲਿਆ ਹੈ ਤੇ ਇਹ ਡਰੱਗ ਦਾ ਜਿਹੜਾ ਇੱਕ ਨੈਟਵਰਕ ਸਿਸਟਮ ਬਣਿਆ ਹੈ, ਇਹਨੂੰ ਧਵਸਤ ਕਰਨ ਦੇ ਵਿੱਚ ਅਹਿਮ ਭੂਮਿਕਾ ਇਹ ਸਾਡੀ ਫੋਰਸ ਗਰਾਊਂਡ ਲੈਵਲ ਤੇ ਨਿਭਾ ਰਹੀ ਹੈ। ਹੁਣ ਤੱਕ ਬਹੁਤ ਵਧੀਆ ਕੰਮ ਮੋਗਾ ਪੁਲਿਸ ਵੱਲੋਂ ਕੀਤਾ ਗਿਆ ਹੈ। ਅ, ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਲੈ ਕੇ ਹੁਣ ਤੱਕ ਗਿਆਰਾਂ ਸੌ ਅੱਸੀ ਐਫ ਆਈ ਆਰਸ ਦਰਜ ਹੋ ਚੁੱਕੀ ਹੈ, ਜਿਹਦੇ ਵਿੱਚ ਤਰੇਹਠ ਕਮਰਸ਼ੀਅਲ ਕੁਆਂਟੀਟੀ ਦੀ ਐਫ ਆਈ ਆਰਸ ਹੈਗੀ ਹੈ ਤੇ ਦੋ ਹਜ਼ਾਰ ਤੀਹ ਡਰੱਗ ਤਸਕਰਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਪਹੁੰਚਵਾਇਆ ਹੈ, ਜਿਹਦੇ ਵਿੱਚ ਇੱਕ ਸੌ ਤਰੇਹਠ ਵੱਡੀ ਮਾਤਰਾ ਦੇ ਡਰੱਗ ਸਮਗਲਰਸ ਹੈਗੇ। ਇਹਦੇ 'ਚ ਸਭ ਤੋਂ ਜ਼ਿਆਦਾ ਰਿਕਵਰੀ ਹੈਰੋਇਨ ਦੀ ਉਨਤਾਲੀ ਕਿਲੋ ਤੋਂ ਉੱਪਰ ਹੈ, ਉਨੱਤੀ ਕਿਲੋ ਤੋਂ ਉੱਪਰ ਅਫੀਮ ਦੀ ਰਿਕਵਰੀ ਹੈ ਤੇ ਫਾਰਮਾ ਓਪੀਆਇਡਸ ਟੈਬਲੇਟਸ ਜਿਹੜੇ ਹੁੰਦੇ ਬਾਰਾਂ ਲੱਖ ਅੱਸੀ ਹਜ਼ਾਰ ਤੋਂ ਉੱਪਰ ਉਹਨਾਂ ਦੀ ਰਿਕਵਰੀ ਹੈ। ਸੋਲਾਂ ਲੱਖ ਤੋਂ ਉੱਪਰ ਡਰੱਗ ਮਨੀ ਅਸੀਂ ਡਰੱਗ ਤਸਕਰਾਂ ਤੋਂ ਸੀਜ਼ ਕਰਵਾਇਆ ਹੈ ਤੇ ਇਹਨਾਂ ਦੀ ਡਰੱਗ ਤਸਕਰਾਂ ਦੀ ਅੱਠ ਜਣਿਆਂ ਦੀ ਪ੍ਰਾਪਰਟੀ, ਜਿਹੜੇ ਵੱਡੇ ਲੈਵਲ ਦੇ ਡਰੱਗ ਤਸਕਰ ਹੈ, ਉਹਨਾਂ ਦੀ ਪ੍ਰਾਪਰਟੀ ਅਠਾਹਠ ਐਫ ਐਨਡੀਪੀਐਸ ਦੇ ਅੰਡਰ ਫ੍ਰੀਜ਼ ਹੋ ਚੁੱਕੀ ਹੈ, ਜਿਹਦੀ ਚੱਲ ਅਤੇ ਅਚਲ ਪ੍ਰਾਪਰਟੀ ਦੀ ਕੀਮਤ ਕਰੀਬ ਕਰੀਬ ਸਵਾ ਸੱਤ ਕਰੋੜ ਤੋਂ ਉੱਪਰ ਹੈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਮਾਨਯੋਗ ਸੀਐਮ ਪੰਜਾਬ ਵੱਲੋਂ ਜਿਹੜੀ ਸੇਫ ਪੰਜਾਬ ਟਿਪ ਲਾਈਨ ਜਾਰੀ ਕੀਤੀ ਗਈ ਹੈ ਸਤਾਨਵੇਂ ਸੱਤ ਇਕਾਨਵੇਂ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ, ਇਹਦੇ ਉੱਤੇ ਪਬਲਿਕ ਵੱਲੋਂ ਸਾਨੂੰ ਭਾਰੀ ਮਾਤਰਾ ਦੇ ਵਿੱਚ ਇਹਨੂੰ ਸਪੋਰਟ ਮਿਲ ਰਿਹਾ। ਵੱਡੇ ਪੈਮਾਨੇ ਤੇ ਸੂਚਨਾ ਪਬਲਿਕ ਵੱਲੋਂ ਸਾਂਝੀ ਕੀਤੀ ਜਾ ਰਹੀ ਹੈ ਤੇ ਉਹਨਾਂ ਸੂਚਨਾਵਾਂ ਦੇ ਆਧਾਰ ਤੇ ਦੋ ਸੌ ਇਕਿਆਸੀ ਐਫ ਆਈ ਆਰ ਹੁਣ ਤੱਕ ਅਸੀਂ ਦਰਜ ਕੀਤੇ ਤੇ ਇਹ ਮੁਹਿੰਮ ਨਸ਼ਿਆਂ ਦੇ ਖਿਲਾਫ ਸਾਡੀ ਅੱਗੇ ਵੀ ਜਾਰੀ ਰਹੂਗੀ।
ਮੈਡਮ, ਵੱਡੀ ਚੁਣੌਤੀ ਹੈ ਹੁਣ ਜਿਹੜੇ ਨਸ਼ਾ ਤਸਕਰ ਨੇ, ਉਹ ਬੱਚਿਆਂ ਦਾ ਵੀ ਇਸਤੇਮਾਲ ਕਰਦੇ ਆ ਡਿਲੀਵਰੀ ਲਈ, ਉਹਨੂੰ ਕਿਵੇਂ ਰੋਕਿਆ ਜਾਵੇ?
ਇਸੀ ਇਸੀ ਚੀਜ਼ ਨੂੰ ਰੋਕਣ ਲਈ ਅਸੀਂ ਬਹੁਤ ਵੱਡੇ ਪੈਮਾਨੇ ਤੇ ਸੰਪਰਕ ਨਾਮ ਤੇ ਇੱਕ ਅਭਿਆਨ ਚਲਾਇਆ ਹੋਇਆ ਹੈ ਤੇ ਸੰਪਰਕ ਦੇ ਅੰਡਰ ਵੱਖੋ ਵੱਖਰੇ ਪੁਲਿਸ ਸਟੇਸ਼ਨ ਲੈਵਲ ਤੇ, ਸਬ ਡਿਵੀਜ਼ਨ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਸੀਨੀਅਰ ਅਫਸਰਾਂ ਵੱਲੋਂ ਅਵੇਅਰਨੈਸ ਪ੍ਰੋਗਰਾਮਸ ਕੰਡਕਟ ਕੀਤੇ ਜਾਂਦੇ ਨੇ। ਜਿਵੇਂ ਤੁਸੀਂ ਜਾਣਦੇ ਹੋ, ਸਾਂਝ ਸਾਡਾ ਹੈਗਾ ਪੰਜਾਬ ਪੁਲਿਸ ਦਾ ਕਮਿਊਨਿਟੀ ਪੁਲਿਸਿੰਗ ਪ੍ਰੋਗਰਾਮ, ਤੇ ਸਾਂਝ ਮੁਲਾਜ਼ਮਾਂ ਦੇ ਮੁਲਾਜ਼ਮਾਂ ਵੱਲੋਂ ਵੀ ਇਹ ਵੱਡੇ ਪੈਮਾਨੇ ਤੇ ਅਵੇਅਰਨੈਸ ਕ੍ਰੀਏਟ ਕੀਤੀ ਗਈ ਹੈ, ਰੈਲੀਜ਼ ਕੱਢੀਆਂ ਗਈ ਹੈ ਤੇ ਇਹਨਾਂ ਨੂੰ ਡਰੱਗਸ ਦੇ ਹਾਰਮਫੁਲ ਇਫੈਕਟਸ ਬਾਰੇ ਜਾਣਕਾਰੀ ਦਿੱਤੀ ਗਈ ਹੈ। ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਵੀ ਵੱਖੋ ਵੱਖਰੇ ਸੈਮੀਨਾਰ ਪੁਲਿਸ ਵੱਲੋਂ ਕਰਵਾਏ ਜਾ ਰਹੇ ਹੈ। ਸੋ ਇਹ ਪੂਰੀ ਸਾਡੀ ਕੋਸ਼ਿਸ਼ ਹੈ ਕਿ ਨਵੇਂ ਬੱਚੇ ਜਿਹੜੇ ਹੈ ਇਹ ਡਰੱਗਸ ਦੀ ਗੰਦਗੀ ਚੋਂ ਗੰਦਗੀ ਦੇ ਵਿੱਚ ਨਾ ਪੈਣ।
ਅ, ਬਸਤੀ ਦੇ ਵਿੱਚ ਵੀ ਬੱਚਿਆਂ ਦੇ ਨਾਲ ਮਿਲੇ ਹੋ ਤੁਸੀਂ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਅ, ਕੀ ਸਮਝਾਇਆ ਬੱਚਿਆਂ ਨੂੰ ਜੀ?
ਬੱਚਿਆਂ ਨੂੰ ਇਹੀ ਪੁੱਛਿਆ ਵੀ ਸਕੂਲ ਜਾਂਦੇ ਉੱਥੇ ਕੋਈ ਉਹਨਾਂ ਨੂੰ ਨਸ਼ਾ ਕਰਨ ਵਾਸਤੇ ਮਜਬੂਰ ਤਾਂ ਨਹੀਂ ਕਰਦਾ, ਕੋਈ ਉਹਨਾਂ ਨੂੰ ਇਹ ਤਾਂ ਨਹੀਂ ਕਹਿੰਦਾ ਕਿ ਵੀ ਇਹ ਤੂੰ ਲੈ ਲੈ, ਪੱਤਾ ਲੈ ਲੈ ਜਾਂ ਇਹ ਚਿੱਟਾ ਲੈ ਲੈ, ਇਹ ਪੀ ਕੇ ਦੇਖ ਲੈ, ਇਸ ਤਰੀਕੇ ਨਾਲ। ਤੇ ਬੱਚਿਆਂ ਦਾ ਰਿਸਪੌਂਸ ਬਹੁਤ ਐਂਥੂਸੀਆਸਟਿਕ ਰਿਹਾ ਤੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਜੇ ਇਸ ਤਰੀਕੇ ਦੀ ਕੋਈ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦਾ ਹੈ ਨਸ਼ਾ ਕਰਨ ਵਾਸਤੇ ਜਾਂ ਪ੍ਰੇਰਿਤ ਕਰਦਾ ਹੈ ਤਾਂ ਇਮੀਡੀਏਟਲੀ ਉਹ ਆਪਣੇ ਮਾਤਾ ਪਿਤਾ ਦੇ ਧਿਆਨ ਚ ਲਿਆਉਣ।
ਅ, ਬਸਤੀ ਦੇ ਵਿੱਚ ਵੀ ਬੱਚਿਆਂ ਦਾ ਇਸਤੇਮਾਲ ਕੀਤਾ ਜਾਂਦਾ ਜੀ ਡਿਲੀਵਰੀ ਲਈ, ਉਹ ਵੀ ਸਮਝਾਇਆ ਗਿਆ ਬੱਚਿਆਂ ਨੂੰ ਜਾਂ ਕਿਸ ਤਰ੍ਹਾਂ ਦੱਸਿਆ ਗਿਆ ਜੀ?
ਆ ਬਿਲਕੁਲ, ਬੱਚਿਆਂ ਨੂੰ ਵੀ ਦੱਸਿਆ ਗਿਆ ਤੇ ਕੁਝ ਹੋਰ ਵੀ ਉੱਥੇ ਪਬਲਿਕ ਦੇ ਲੋਕ ਨੁਮਾਇੰਦੇ ਮਿਲੇ ਸੀ ਤੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ। ਸਾਡਾ ਕੰਮ ਹੈ ਡਰੱਗਸ ਦੇ ਖਿਲਾਫ ਅਵੇਅਰਨੈਸ ਕ੍ਰੀਏਟ ਕਰਨਾ ਤੇ ਇਹ ਕੰਮ ਅਸੀਂ ਅੱਗੇ ਵੀ ਆਪਣਾ ਜਾਰੀ ਰੱਖਾਂਗੇ। ਤੇ ਜਿਹੜਾ ਨਸ਼ੇ ਦੇ ਸੇਵਨ ਕਰਦੇ ਆ ਮੁਲਾ ਲੋਕ, ਉਹਨਾਂ ਵਾਸਤੇ ਉਹਨਾਂ ਨੂੰ ਅਸੀਂ ਐਜ਼ ਅ ਪੇਸ਼ੈਂਟ ਟਰੀਟ ਕਰਦੇ ਆ ਤੇ ਹੁਣ ਤੱਕ ਦੋ ਸੌ ਬਾਨਵੇਂ ਜਿਹੜੇ ਇਸ ਤਰੀਕੇ ਦੇ ਪੇਸ਼ੈਂਟਸ ਹੈ ਉਹਨਾਂ ਨੂੰ ਚੌਂਹਠ ਏ ਐਨਡੀਪੀਐਸ ਦੇ ਅੰਡਰ ਕਾਰਵਾਈ ਕਰਦੇ ਆ ਅਸੀਂ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਤੇ ਉਸ ਤੋਂ ਇਲਾਵਾ ਰੀਹੈਬ ਸੈਂਟਰਾਂ ਦੇ ਵਿੱਚ ਅੱਠ ਸੌ ਇਕਾਹਠ ਇਸ ਤਰੀਕੇ ਦੇ ਨਸ਼ੇ ਦੇ ਐਡਿਕਟਸ ਅਸੀਂ ਦਾਖਲ ਕਰਵਾਏ ਹੋਏ ਤੇ ਓਟ ਸੈਂਟਰਾਂ ਦੇ ਵਿੱਚ ਵੀ ਸਤਾਰਾਂ ਸੌ ਤੋਂ ਵੱਧ ਨਸ਼ੇ ਦੇ ਐਡਿਕਟਸ ਜਿਹੜੇ ਉਹਨਾਂ ਨੂੰ ਅਸੀਂ ਰੈਫਰ ਕੀਤਾ ਹੈ। ਸੋ ਸਾਡੀ ਮਨਸ਼ਾ ਇਹੀ ਹੈ ਕਿ ਜਲਦ ਤੋਂ ਜਲਦ ਇਹ ਨਸ਼ੇ ਦਾ ਜਿਹੜਾ ਮਾਰਗ ਹੈ ਉਹਨੂੰ ਛੱਡ ਕੇ ਮੇਨ ਸਟ੍ਰੀਮ ਦੇ ਵਿੱਚ ਆ ਜਾਣ।
ਮੈਮ, ਸੁਣਨ 'ਚ ਇਹ ਵੀ ਆਇਆ ਵੀ ਜਿਹੜੇ ਜਿੰਨੇ ਵੀ ਸ਼ਹਿਰ ਦੇ ਵਿੱਚ ਈ ਰਿਕਸ਼ਾ ਚੱਲ ਰਹੇ ਆ ਅੱਜ ਕੱਲ੍ਹ, ਉਹਨਾਂ ਦੇ ਜ਼ਰੀਏ ਜਿਹੜਾ ਡਰੱਗ ਸਪਲਾਈ ਹੋ ਰਿਹਾ।
ਇਹਦੇ ਵਿੱਚ ਦੇਖੋ, ਦੋ ਤਰੀਕੇ ਦੀ ਸਾਡੀ ਐਕਸ਼ਨ ਚੱਲਦੀ ਹੈ। ਇੱਕ ਹੁੰਦੀ ਹੈ ਪੁਆਇੰਟ ਆਫ ਸੇਲ, ਜਿਹਦੀ ਤੁਸੀਂ ਗੱਲ ਕਰ ਰਹੇ ਹੋ, supply chain. So supply chain ਤੇ ਪੁਆਇੰਟ ਆਫ ਸੇਲਸ ਨੂੰ ਬ੍ਰੇਕ ਕਰਨ ਦੀ ਜਿਹੜੀ ਕਾਰਵਾਈ ਹੈ, ਉਹਦੇ ਤਹਿਤ ਹੀ ਅੱਜ ਇੱਕ ਕੈਸੋ ਆਪਰੇਸ਼ਨ ਕੰਡਕਟ ਕੀਤਾ ਗਿਆ। ਦੂਜਾ ਆਪਰੇਸ਼ਨ ਜਿਹੜਾ ਸਾਡਾ ਹੁੰਦਾ ਹੈ, ਉਹ ਅਸੀਂ ਸਡਨ ਨਾਕਾਬੰਦੀ ਤੇ ਗਸ਼ਤ ਪੈਟਰੋਲਿੰਗਾਂ ਰਾਹੀਂ ਇਸ ਤਰੀਕੇ ਦੇ ਏਰੀਆਜ਼ ਨੂੰ ਕਵਰ ਕਰਦੇ ਆ। ਤੇ ਮੈਂ ਫਿਰ ਤੁਹਾਨੂੰ ਤੁਹਾਡੇ ਰਾਹੀਂ ਪਬਲਿਕ ਨੂੰ ਅਪੀਲ ਕਰਨਾ ਚਾਹੂੰਗੀ ਕਿ ਇਸ ਤਰੀਕੇ ਦੀ ਕੋਈ ਵੀ ਇਨਫੋਰਮੇਸ਼ਨ ਹੈ, ਵੱਧ ਤੋਂ ਵੱਧ ਪੈਮਾਨੇ ਤੇ ਅੱਗੇ ਆ ਕੇ ਸਾਡੇ ਨਾਲ ਸ਼ੇਅਰ ਕਰਨ ਜਾਂ ਸੇਫ ਪੰਜਾਬ ਟਿਪਲਾਈਨ ਤੇ ਸ਼ੇਅਰ ਕਰਨ। ਉਹਦੇ ਤੇ ਕਾਰਵਾਈ ਹੋਊਗੀ ਤੇ ਤੁਹਾਡਾ ਨਾਮ ਅਤੇ ਪਤਾ ਗੁਪਤ ਰੱਖਿਆ ਜਾਊਗਾ।
ਚੇਤਾਵਨੀ ਕੀ ਹੈ ਜੀ ਪੈਡਲਰਸ ਨੂੰ?
ਇਹ ਬੜੀ ਕਲੀਅਰ ਚੇਤਾਵਨੀ ਹੈ ਜੀ ਕਿ ਜੇ ਇਹ ਨਸ਼ਾ ਤਸਕਰਾਂ ਦੇ ਤਸਕਰੀ ਦੇ ਵਿੱਚ ਸੰਲਿਪਤ ਰਹਿਣਗੇ ਤਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਹੁਣ ਵੀ ਤੁਸੀਂ ਇੱਥੇ ਦੇਖਿਆ, ਸਾਦਾ ਵਾਲੀ ਬਸਤੀ ਦੇ ਵਿੱਚ ਹੀ ਦੋ ਵੱਡੇ ਨਸ਼ਾ ਤਸਕਰਾਂ ਦੇ ਘਰ ਡਿਮੋਲਿਸ਼ ਹੋਏ ਹੈ ਤੇ ਟੋਟਲ ਸੱਤ ਨਸ਼ਾ ਤਸਕਰਾਂ ਦੇ ਘਰ ਵੱਖੋ ਵੱਖਰੇ ਏਜੰਸੀਜ਼, ਸਿਵਲ ਏਜੰਸੀਜ਼ ਵੱਲੋਂ ਪੁਲਿਸ ਦੀ ਸਹਾਇਤਾ ਨਾਲ ਢੇਰ ਕੀਤੇ ਗਏ ਹੈ। ਸੋ ਵੱਧ ਤੋਂ ਵੱਧ ਸਟ੍ਰਿਕਟ ਕਾਰਵਾਈ ਇਹਨਾਂ ਦੇ ਖਿਲਾਫ ਹੋਊਗੀ, ਇਹਨਾਂ ਦੀ ਚਲ ਅਚਲ ਸੰਪਤੀ ਵੀ ਜ਼ਬਤ ਹੋਊਗੀ ਤੇ ਉਸ ਤੋਂ ਇਲਾਵਾ ਇਹਨਾਂ ਦਾ ਇਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਖਰਾਬ ਹੋਊਗੀ। ਸੋ ਮੇਰੀ ਸਾਰਿਆਂ ਨੂੰ ਚੇਤਾਵਨੀ ਵੀ ਹੈ ਤੇ ਅਪੀਲ ਵੀ ਹੈ ਕਿ ਇਹ ਨਸ਼ੇ ਦਾ ਕੰਮ ਜਿਹੜਾ ਹੈ ਟੋਟਲੀ ਛੱਡ ਦੇਣ ਤੇ ਨਾਰਮਲ ਲਾਈਫ, ਪੀਸਫੁਲ ਲਾਈਫ ਆਪਣੀ ਜੀਣ। ਜਿਵੇਂ ਤੁਸੀਂ ਜਾਣਦੇ ਹੋ, ਇਹ ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਐਮ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਅਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਅਸੀਂ ਇਹ ਯੁੱਧ ਨਸ਼ਾ ਵਿਰੁੱਧ ਮੁਹਿੰਮ ਪੰਜਾਬ ਪੁਲਿਸ ਨੇ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਛਿੜੀ ਹੋਈ ਹੈ। ਉਸੇ ਦੇ ਤਹਿਤ ਅੱਜ ਇੱਥੇ ਮੋਗਾ ਸਿਟੀ ਦੇ ਵਿੱਚ ਜਿਹੜਾ ਇਹ ਡਰੱਗ ਹੌਟਸਪੌਟ ਹੈ ਸਾਦਾ ਵਾਲੀ ਬਸਤੀ, ਇੱਥੇ ਕਾਸੋ ਦੀ ਆਪਰੇਸ਼ਨ ਕੰਡਕਟ ਕਰਵਾਇਆ ਗਿਆ ਹੈ, ਜਿਹਦੇ ਵਿੱਚ ਐਸਪੀਡੀ, ਡੀਐਸਪੀਡੀ ਤੇ ਡੀਐਸਪੀ ਸਿਟੀ ਗੁਰਪ੍ਰੀਤ, ਇਹਨਾਂ ਦੀ ਅਗਵਾਈ ਹੇਠ ਇਹ ਆਪਰੇਸ਼ਨ ਅੱਜ ਕੰਡਕਟ ਕਰਵਾਇਆ ਗਿਆ ਹੈ। ਇੱਥੇ ਹੁਣ ਤੱਕ ਸਾਦਾ ਵਾਲੀ ਬਸਤੀ ਦੇ ਵਿੱਚ ਚਾਲੀ F I R N D P S act ਦੇ ਤਹਿਤ ਦਰਜ ਹੋ ਚੁੱਕੇ ਹੈ ਤੇ ਤਰਵੰਜਾ ਡਰੱਗ ਸਮਗਲਰਸ ਜਿਹੜੇ ਹੈ ਉਹ ਅਰੈਸਟ ਹੋ ਚੁੱਕੇ ਹੈ। ਅੱਜ ਦਾ ਜਿਹੜਾ ਕਾਸੋ ਆਪਰੇਸ਼ਨ ਹੈ, ਇਹਦੇ ਵਿੱਚ ਪੰਜ ਐਫ ਆਈ ਆਰਸ ਸਾਡੇ ਵੱਲੋਂ ਦਰਜ ਹੋਣ ਜਾ ਰਹੀ ਹੈ, ਜਿੰਨੀ ਕੁ ਰਿਕਵਰੀਆਂ ਹੋਈ ਹੈ ਤੇ ਜੋ ਰਿਕਵਰੀਜ਼ ਹੁੰਦੀ ਹੈ ਉਹਦੇ ਬਾਰੇ ਤੁਹਾਨੂੰ ਦੱਸ ਦਾਂਗੇ ਵੀ ਇਹਦੇ ਵਿੱਚ ਵੀ ਚਿੱਟੇ ਦੀ ਰਿਕਵਰੀ ਹੋਣ ਦੀ ਸੰਭਾਵਨਾ ਸਾਨੂੰ ਲੱਗ ਰਹੀ ਹੈ।
ਕੁਝ ਲੋਕ ਹਿਰਾਸਤ ਚ ਲਿੱਤੇ ਜੀ ਕੁਝ ਜਾਂ ਡਿਟੇਨ ਕੀਤੇ ਹੋਣ?
ਹਾਂ ਬਿਲਕੁਲ, ਪੰਜ ਲੋਕ ਅਸੀਂ ਡਿਟੇਨ ਕੀਤੇ ਹੋਏ ਹੈ ਤੇ ਉਹਨਾਂ ਦੀ ਅਗਲੀ ਪੁੱਛਤਾਛ ਜਾਰੀ ਹੈ ਵੀ ਉਹਨਾਂ ਦੀ ਬੈਕਵਰਡ ਲਿੰਕੇਜ ਕੀ ਹੈ, ਪਿੱਛੋਂ ਕਿੱਥੋਂ ਨਸ਼ਾ ਲੈ ਕੇ ਆਂਦੇ ਤੇ ਅੱਗੇ ਕਿਹਨੂੰ ਵੇਚਣਾ ਸੀ, ਇਸ ਤਰੀਕੇ ਨਾਲ। ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਅੱਜ ਮੋਗਾ ਜ਼ਿਲ੍ਹੇ ਦੇ ਚਾਰਾਂ ਸਬ ਡਿਵੀਜ਼ਨਾਂ ਦੇ ਵਿੱਚ ਹਰੇਕ ਸਬ ਡਿਵੀਜ਼ਨ 'ਚ ਦੋ ਜਾਂ ਤਿੰਨ ਥਾਵਾਂ ਤੇ ਇਸ ਤਰੀਕੇ ਦੇ ਕਾਸੋ ਆਪਰੇਸ਼ਨਸ ਕੰਸਰਨਡ ਡੀਐਸਪੀ ਤੇ ਐਸਐਚਓਜ਼ ਦੇ ਅੰਡਰ ਕੰਡਕਟ ਕਰਵਾਏ ਗਏ ਹੈ। ਸੋ ਇਹਦੇ ਵਿੱਚ ਅੱਠ ਜੀਓਜ਼, ਅੱਠ ਐਸਐਚਓਜ਼ ਅਤੇ ਤਿੰਨ ਸੌ ਦੇ ਕਰੀਬ ਜ਼ਿਲ੍ਹੇ ਦੀ ਫੋਰਸ ਨੇ ਹਿੱਸਾ ਲਿਆ ਹੈ ਤੇ ਇਹ ਡਰੱਗ ਦਾ ਜਿਹੜਾ ਇੱਕ ਨੈਟਵਰਕ ਸਿਸਟਮ ਬਣਿਆ ਹੈ, ਇਹਨੂੰ ਧਵਸਤ ਕਰਨ ਦੇ ਵਿੱਚ ਅਹਿਮ ਭੂਮਿਕਾ ਇਹ ਸਾਡੀ ਫੋਰਸ ਗਰਾਊਂਡ ਲੈਵਲ ਤੇ ਨਿਭਾ ਰਹੀ ਹੈ। ਹੁਣ ਤੱਕ ਬਹੁਤ ਵਧੀਆ ਕੰਮ ਮੋਗਾ ਪੁਲਿਸ ਵੱਲੋਂ ਕੀਤਾ ਗਿਆ ਹੈ।
ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਲੈ ਕੇ ਹੁਣ ਤੱਕ ਗਿਆਰਾਂ ਸੌ ਅੱਸੀ ਐਫ I Rs ਦਰਜ ਹੋ ਚੁੱਕੀ ਹੈ, ਜਿਹਦੇ ਵਿੱਚ ਤਰੇਹਠ ਕਮਰਸ਼ੀਅਲ ਕੁਆਂਟੀਟੀ ਦੀ ਐਫ I Rs ਹੈਗੀ ਹੈ ਤੇ ਦੋ ਹਜ਼ਾਰ ਤੀਹ ਡਰੱਗ ਤਸਕਰਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਪਹੁੰਚਵਾਇਆ ਹੈ, ਜਿਹਦੇ ਵਿੱਚ ਇੱਕ ਸੌ ਤਰੇਹਠ ਵੱਡੀ ਮਾਤਰਾ ਦੇ ਡਰੱਗ ਸਮਗਲਰਸ ਹੈਗੇ। ਇਹਦੇ 'ਚ ਸਭ ਤੋਂ ਜ਼ਿਆਦਾ ਰਿਕਵਰੀ ਹੈਰੋਇਨ ਦੀ ਉਨਤਾਲੀ ਕਿਲੋ ਤੋਂ ਉੱਪਰ ਹੈ, ਉਨੱਤੀ ਕਿਲੋ ਤੋਂ ਉੱਪਰ ਅਫੀਮ ਦੀ ਰਿਕਵਰੀ ਹੈ ਤੇ ਫਾਰਮਾ ਓਪੀਆਈਡਸ ਟੈਬਲੇਟਸ ਜਿਹੜੇ ਹੁੰਦੇ ਬਾਰਾਂ ਲੱਖ ਅੱਸੀ ਹਜ਼ਾਰ ਤੋਂ ਉੱਪਰ ਉਹਨਾਂ ਦੀ ਰਿਕਵਰੀ ਹੈ। ਸੋਲਾਂ ਲੱਖ ਤੋਂ ਉੱਪਰ ਡਰੱਗ ਮਨੀ ਅਸੀਂ ਡਰੱਗ ਤਸਕਰਾਂ ਤੋਂ ਸੀਜ਼ ਕਰਵਾਇਆ ਤੇ ਇਹਨਾਂ ਦੀ ਡਰੱਗ ਤਸਕਰਾਂ ਦੀ ਅੱਠ ਜਣਿਆਂ ਦੀ ਪ੍ਰਾਪਰਟੀ, ਜਿਹੜੇ ਵੱਡੇ ਲੈਵਲ ਦੇ ਡਰੱਗ ਤਸਕਰ ਹੈ, ਉਹਨਾਂ ਦੀ ਪ੍ਰਾਪਰਟੀ ਅਠਾਹਠ ਐਫ ਐਨਡੀਪੀਐਸ ਦੇ ਅੰਡਰ ਫਰੀਜ਼ ਹੋ ਚੁੱਕੀ ਹੈ, ਜਿਹਦੀ ਚੱਲ ਅਤੇ ਅਚਲ ਪ੍ਰਾਪਰਟੀ ਦੀ ਕੀਮਤ ਕਰੀਬ ਕਰੀਬ ਸਵਾ ਸੱਤ ਕਰੋੜ ਤੋਂ ਉੱਪਰ ਹੈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਮਾਨਯੋਗ ਸੀਐਮ ਪੰਜਾਬ ਵੱਲੋਂ ਜਿਹੜੀ ਸੇਫ ਪੰਜਾਬ ਟਿਪਲਾਈਨ ਜਾਰੀ ਕੀਤੀ ਗਈ ਹੈ ਸਤਾਨਵੇਂ ਸੱਤ ਇਕਾਨਵੇਂ ਡਬਲ ਜ਼ੀਰੋ ਦੋ ਡਬਲ ਜ਼ੀਰੋ, ਇਹਦੇ ਉੱਤੇ ਪਬਲਿਕ ਵੱਲੋਂ ਸਾਨੂੰ ਭਾਰੀ ਮਾਤਰਾ ਦੇ ਵਿੱਚ ਇਹਨੂੰ ਸਪੋਰਟ ਮਿਲ ਰਿਹਾ। ਵੱਡੇ ਪੈਮਾਨੇ ਤੇ ਸੂਚਨਾ ਪਬਲਿਕ ਵੱਲੋਂ ਸਾਂਝੀ ਕੀਤੀ ਜਾ ਰਹੀ ਹੈ ਤੇ ਉਹਨਾਂ ਸੂਚਨਾਵਾਂ ਦੇ ਆਧਾਰ ਤੇ ਦੋ ਸੌ ਇਕਿਆਸੀ ਐਫ ਆਈ ਆਰ ਹੁਣ ਤੱਕ ਅਸੀਂ ਦਰਜ ਕੀਤੇ ਤੇ ਇਹ ਮੁਹਿੰਮ ਨਸ਼ਿਆਂ ਦੇ ਖਿਲਾਫ ਸਾਡੀ ਅੱਗੇ ਵੀ ਜਾਰੀ ਰਹੂਗੀ।
ਮੈਡਮ, ਵੱਡੀ ਚੁਣੌਤੀ ਹੈ ਹੁਣ ਜਿਹੜੇ ਨਸ਼ਾ ਤਸਕਰ ਨੇ ਉਹ ਬੱਚਿਆਂ ਦਾ ਵੀ ਇਸਤੇਮਾਲ ਕਰਦੇ ਆ ਡਿਲੀਵਰੀ ਲਈ, ਉਹਨੂੰ ਕਿਵੇਂ ਰੋਕਿਆ ਜਾਵੇ?
ਇਸੀ ਇਸੀ ਚੀਜ਼ ਨੂੰ ਰੋਕਣ ਲਈ ਅਸੀਂ ਬਹੁਤ ਵੱਡੇ ਪੈਮਾਨੇ ਤੇ ਸੰਪਰਕ ਨਾਮ ਤੇ ਇੱਕ ਅਭਿਆਨ ਚਲਾਇਆ ਹੋਇਆ ਹੈ ਤੇ ਸੰਪਰਕ ਦੇ ਅੰਡਰ ਵੱਖੋ ਵੱਖਰੇ ਪੁਲਿਸ ਸਟੇਸ਼ਨ ਲੈਵਲ ਤੇ, ਸਬ ਡਿਵੀਜ਼ਨ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਸੀਨੀਅਰ ਅਫਸਰਾਂ ਵੱਲੋਂ ਅਵੇਅਰਨੈਸ ਪ੍ਰੋਗਰਾਮਸ ਕੰਡਕਟ ਕੀਤੇ ਜਾਂਦੇ ਨੇ। ਜਿਵੇਂ ਤੁਸੀਂ ਜਾਣਦੇ ਹੋ, ਸਾਂਝ ਸਾਡਾ ਹੈਗਾ ਪੰਜਾਬ ਪੁਲਿਸ ਦਾ ਕਮਿਊਨਿਟੀ ਪੁਲਿਸਿੰਗ ਪ੍ਰੋਗਰਾਮ, ਤੇ ਸਾਂਝ ਮੁਲਾਜ਼ਮਾਂ ਦੇ ਮੁਲਾਜ਼ਮਾਂ ਵੱਲੋਂ ਵੀ ਇਹ ਵੱਡੇ ਪੈਮਾਨੇ ਤੇ ਅਵੇਅਰਨੈਸ ਕ੍ਰੀਏਟ ਕੀਤੀ ਗਈ ਹੈ, ਰੈਲੀਜ਼ ਕੱਢੀਆਂ ਗਈ ਹੈ ਤੇ ਇਹਨਾਂ ਨੂੰ ਡਰੱਗਸ ਦੇ ਹਾਰਮਫੁਲ ਇਫੈਕਟਸ ਬਾਰੇ ਜਾਣਕਾਰੀ ਦਿੱਤੀ ਗਈ ਹੈ। ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਵੀ ਵੱਖੋ ਵੱਖਰੇ ਸੈਮੀਨਾਰ ਪੁਲਿਸ ਵੱਲੋਂ ਕਰਵਾਏ ਜਾ ਰਹੇ ਹੈ। ਸੋ ਇਹ ਪੂਰੀ ਸਾਡੀ ਕੋਸ਼ਿਸ਼ ਹੈ ਕਿ ਨਵੇਂ ਬੱਚੇ ਜਿਹੜੇ ਹੈ ਇਹ ਡਰੱਗਸ ਦੀ ਗੰਦਗੀ ਚੋਂ ਗੰਦਗੀ ਦੇ ਵਿੱਚ ਨਾ ਪੈਣ।
ਅ, ਬਸਤੀ ਦੇ ਵਿੱਚ ਵੀ ਬੱਚਿਆਂ ਦੇ ਨਾਲ ਮਿਲੇ ਹੋ ਤੁਸੀਂ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਅ, ਕੀ ਸਮਝਾਇਆ ਬੱਚਿਆਂ ਨੂੰ ਜੀ?
ਬੱਚਿਆਂ ਨੂੰ ਇਹੀ ਪੁੱਛਿਆ ਵੀ ਸਕੂਲ ਜਾਂਦੇ ਉੱਥੇ ਕੋਈ ਉਹਨਾਂ ਨੂੰ ਨਸ਼ਾ ਕਰਨ ਵਾਸਤੇ ਮਜਬੂਰ ਤਾਂ ਨਹੀਂ ਕਰਦਾ, ਕੋਈ ਉਹਨਾਂ ਨੂੰ ਇਹ ਤਾਂ ਨਹੀਂ ਕਹਿੰਦਾ ਕਿ ਵੀ ਇਹ ਤੂੰ ਲੈ ਲੈ, ਪੱਤਾ ਲੈ ਲੈ ਜਾਂ ਇਹ ਚਿੱਟਾ ਲੈ ਲੈ, ਇਹ ਪੀ ਕੇ ਦੇਖ ਲੈ, ਇਸ ਤਰੀਕੇ ਨਾਲ। ਤੇ ਬੱਚਿਆਂ ਦਾ ਰਿਸਪੌਂਸ ਬਹੁਤ ਐਂਥੂਸੀਆਸਟਿਕ ਰਿਹਾ ਤੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਜੇ ਇਸ ਤਰੀਕੇ ਦੀ ਕੋਈ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦਾ ਹੈ ਨਸ਼ਾ ਕਰਨ ਵਾਸਤੇ ਜਾਂ ਪ੍ਰੇਰਿਤ ਕਰਦਾ ਹੈ ਤਾਂ ਇਮੀਡੀਏਟਲੀ ਉਹ ਆਪਣੇ ਮਾਤਾ ਪਿਤਾ ਦੇ ਧਿਆਨ ਚ ਲਿਆਉਣ।
ਅ, ਬਸਤੀ ਦੇ ਵਿੱਚ ਵੀ ਬੱਚਿਆਂ ਦਾ ਇਸਤੇਮਾਲ ਕੀਤਾ ਜਾਂਦਾ ਜੀ ਡਿਲੀਵਰੀ ਲਈ, ਉਹ ਵੀ ਸਮਝਾਇਆ ਗਿਆ ਬੱਚਿਆਂ ਨੂੰ ਜਾਂ ਕਿਸ ਤਰ੍ਹਾਂ ਦੱਸਿਆ ਗਿਆ ਜੀ?
ਹਾਂ, ਬਿਲਕੁਲ, ਬੱਚਿਆਂ ਨੂੰ ਵੀ ਦੱਸਿਆ ਗਿਆ ਤੇ ਕੁਝ ਹੋਰ ਵੀ ਉੱਥੇ ਪਬਲਿਕ ਦੇ ਲੋਕ ਨੁਮਾਇੰਦੇ ਮਿਲੇ ਸੀ ਤੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ। ਸਾਡਾ ਕੰਮ ਹੈ ਡਰੱਗਸ ਦੇ ਖਿਲਾਫ ਅਵੇਅਰਨੈਸ ਕ੍ਰੀਏਟ ਕਰਨਾ ਤੇ ਇਹ ਕੰਮ ਅਸੀਂ ਅੱਗੇ ਵੀ ਆਪਣਾ ਜਾਰੀ ਰੱਖਾਂਗੇ। ਤੇ ਜਿਹੜਾ ਨਸ਼ੇ ਦੇ ਸੇਵਨ ਕਰਦੇ ਆ ਮੁਲਾ ਲੋਕ, ਉਹਨਾਂ ਵਾਸਤੇ ਉਹਨਾਂ ਨੂੰ ਅਸੀਂ ਐਜ਼ ਅ ਪੇਸ਼ੈਂਟ ਟਰੀਟ ਕਰਦੇ ਆ ਤੇ ਹੁਣ ਤੱਕ ਦੋ ਸੌ ਬਾਨਵੇਂ ਜਿਹੜੇ ਇਸ ਤਰੀਕੇ ਦੇ ਪੇਸ਼ੈਂਟਸ ਹੈ, ਉਹਨਾਂ ਨੂੰ ਚੌਂਹਠ ਏ ਐਨਡੀਪੀਐਸ ਦੇ ਅੰਡਰ ਕਾਰਵਾਈ ਕਰਦੇ ਆ ਅਸੀਂ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਤੇ ਉਸ ਤੋਂ ਇਲਾਵਾ ਰੀਹੈਬ ਸੈਂਟਰਾਂ ਦੇ ਵਿੱਚ ਅੱਠ ਸੌ ਇਕਾਹਠ ਇਸ ਤਰੀਕੇ ਦੇ ਨਸ਼ੇ ਦੇ ਐਡਿਕਟਸ ਅਸੀਂ ਦਾਖਲ ਕਰਵਾਏ ਹੋਏ ਤੇ ਓਟ ਸੈਂਟਰਾਂ ਦੇ ਵਿੱਚ ਵੀ ਸਤਾਰਾਂ ਸੌ ਤੋਂ ਵੱਧ ਨਸ਼ੇ ਦੇ ਐਡਿਕਟਸ ਜਿਹੜੇ ਉਹਨਾਂ ਨੂੰ ਅਸੀਂ ਰੈਫਰ ਕੀਤਾ। ਸੋ ਸਾਡੀ ਮਨਸ਼ਾ ਇਹੀ ਹੈ ਕਿ ਜਲਦ ਤੋਂ ਜਲਦ ਇਹ ਨਸ਼ੇ ਦਾ ਜਿਹੜਾ ਮਾਰਗ ਹੈ ਉਹਨੂੰ ਛੱਡ ਕੇ ਮੇਨ ਸਟ੍ਰੀਮ ਦੇ ਵਿੱਚ ਆ ਜਾਣ।
ਮੈਮ, ਸੁਣਨ 'ਚ ਇਹ ਵੀ ਆਇਆ ਵੀ ਜਿਹੜੇ ਜਿੰਨੇ ਵੀ ਸ਼ਹਿਰ ਦੇ ਵਿੱਚ ਈ ਰਿਕਸ਼ਾ ਚੱਲ ਰਹੇ ਆ ਅੱਜ ਕੱਲ੍ਹ, ਉਹਨਾਂ ਦੇ ਜ਼ਰੀਏ ਜਿਹੜਾ ਡਰੱਗ ਸਪਲਾਈ ਹੋ ਰਿਹਾ।
ਇਹਦੇ ਵਿੱਚ ਦੇਖੋ, ਦੋ ਤਰੀਕੇ ਦੀ ਸਾਡੀ ਐਕਸ਼ਨ ਚੱਲਦੀ ਹੈ। ਇੱਕ ਹੁੰਦੀ ਹੈ ਪੁਆਇੰਟ ਆਫ ਸੇਲ, ਜਿਹਦੀ ਤੁਸੀਂ ਗੱਲ ਕਰ ਰਹੇ ਹੋ, supply chain. So supply chain ਤੇ ਪੁਆਇੰਟ ਆਫ ਸੇਲਸ ਨੂੰ ਬ੍ਰੇਕ ਕਰਨ ਦੀ ਜਿਹੜੀ ਕਾਰਵਾਈ ਹੈ, ਉਹਦੇ ਤਹਿਤ ਹੀ ਅੱਜ ਇੱਕ ਕੈਸੋ ਆਪਰੇਸ਼ਨ ਕੰਡਕਟ ਕੀਤਾ ਗਿਆ। ਦੂਜਾ ਆਪਰੇਸ਼ਨ ਜਿਹੜਾ ਸਾਡਾ ਹੁੰਦਾ ਹੈ, ਉਹ ਅਸੀਂ ਸਡਨ ਨਾਕਾਬੰਦੀ ਤੇ ਗਸ਼ਤ ਪੈਟਰੋਲਿੰਗਾਂ ਰਾਹੀਂ ਇਸ ਤਰੀਕੇ ਦੇ ਏਰੀਆਜ਼ ਨੂੰ ਕਵਰ ਕਰਦੇ ਆ। ਤੇ ਮੈਂ ਫਿਰ ਤੁਹਾਨੂੰ ਤੁਹਾਡੇ ਰਾਹੀਂ ਪਬਲਿਕ ਨੂੰ ਅਪੀਲ ਕਰਨਾ ਚਾਹੂੰਗੀ ਕਿ ਇਸ ਤਰੀਕੇ ਦੀ ਕੋਈ ਵੀ ਇਨਫੋਰਮੇਸ਼ਨ ਹੈ, ਵੱਧ ਤੋਂ ਵੱਧ ਪੈਮਾਨੇ ਤੇ ਅੱਗੇ ਆ ਕੇ ਸਾਡੇ ਨਾਲ ਸ਼ੇਅਰ ਕਰਨ ਜਾਂ ਸੇਫ ਪੰਜਾਬ ਟਿਪਲਾਈਨ ਤੇ ਸ਼ੇਅਰ ਕਰਨ। ਉਹਦੇ ਤੇ ਕਾਰਵਾਈ ਹੋਊਗੀ ਤੇ ਤੁਹਾਡਾ ਨਾਮ ਅਤੇ ਪਤਾ ਗੁਪਤ ਰੱਖਿਆ ਜਾਊਗਾ।
ਚੇਤਾਵਨੀ ਕੀ ਹੈ ਜੀ ਪੈਡਲਰਸ ਨੂੰ?
ਇਹ ਬੜੀ ਕਲੀਅਰ ਚੇਤਾਵਨੀ ਹੈ ਜੀ ਕਿ ਜੇ ਇਹ ਨਸ਼ਾ ਤਸਕਰਾਂ ਦੀ ਤਸਕਰੀ ਦੇ ਵਿੱਚ ਸੰਲਿਪਤ ਰਹਿਣਗੇ ਤਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਹੁਣ ਵੀ ਤੁਸੀਂ ਇੱਥੇ ਦੇਖਿਆ, ਸਾਦਾ ਵਾਲੀ ਬਸਤੀ ਦੇ ਵਿੱਚ ਹੀ ਦੋ ਵੱਡੇ ਨਸ਼ਾ ਤਸਕਰਾਂ ਦੇ ਘਰ ਡਿਮੋਲਿਸ਼ ਹੋਏ ਹੈ ਤੇ ਟੋਟਲ ਸੱਤ ਨਸ਼ਾ ਤਸਕਰਾਂ ਦੇ ਘਰ ਵੱਖੋ ਵੱਖਰੇ ਏਜੰਸੀਜ਼, ਸਿਵਲ ਏਜੰਸੀਜ਼ ਵੱਲੋਂ ਪੁਲਿਸ ਦੀ ਸਹਾਇਤਾ ਨਾਲ ਢੇਰ ਕੀਤੇ ਗਏ ਹੈ। ਸੋ ਵੱਧ ਤੋਂ ਵੱਧ ਸਟ੍ਰਿਕਟ ਕਾਰਵਾਈ ਇਹਨਾਂ ਦੇ ਖਿਲਾਫ ਹੋਊਗੀ, ਇਹਨਾਂ ਦੀ ਚਲ ਅਚਲ ਸੰਪਤੀ ਵੀ ਜ਼ਬਤ ਹੋਊਗੀ ਤੇ ਉਸ ਤੋਂ ਇਲਾਵਾ ਇਹਨਾਂ ਦਾ ਇਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਖਰਾਬ ਹੋਊਗੀ। ਸੋ ਮੇਰੀ ਸਾਰਿਆਂ ਨੂੰ ਚੇਤਾਵਨੀ ਵੀ ਹੈ ਤੇ ਅਪੀਲ ਵੀ ਹੈ ਕਿ ਇਹ ਨਸ਼ੇ ਦਾ ਕੰਮ ਜਿਹੜਾ ਹੈ ਟੋਟਲੀ ਛੱਡ ਦੇਣ ਤੇ ਨਾਰਮਲ ਲਾਈਫ, ਪੀਸਫੁਲ ਲਾਈਫ ਆਪਣੀ ਜੀਣ।